ਅਕਾਲ ਜੀ, GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਿੱਧੂ ਮੂਸੇਵਾਲੇ ਦੀ ਆਪਾਂ ਦੋ ਵੀਡੀਓਜ਼ ਬਣਾਈਆਂ, ਉਹਨਾਂ ਤੁਸੀਂ ਬਹੁਤ ਪਿਆਰ ਦਿੱਤਾ। ਦੋਨੋਂ ਵੀਡੀਓਜ਼ ਕੁੱਲ ਮਿਲਾ ਕੇ ਚਾਲੀ ਪੰਤਾਲੀ ਹਜ਼ਾਰ ਚੱਲ ਚੁੱਕੀਆਂ, ਬਾਕੀ ਹੋਰ ਤੁਸੀਂ ਪਿਆਰ ਦੇ ਰਹੇ ਹੋ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਯੂਟਿਊਬਰ ਦੀ, ਜੋ ਕਿ ਇੰਡੀਆ ਦਾ ਇੰਡੀਆ ਦਾ ਚੋਟੀ ਦਾ ਯੂਟਿਊਬਰ ਹੈ, sourav joshi। ਇਹਨਾਂ ਦਿਨੀ ਉਹਦਾ ਵਿਆਹ ਹੋਇਆ ਤੇ ਉਹ ਖੂਬ ਚਰਚਾ 'ਚ ਹੈ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਉਹਦੀ ਵਿਆਹ ਦੀ, ਹਲਦੀ ਦੀ ਜਿਹੜੀ ਵੀਡੀਓਜ਼ ਹੈ ਉਹ ਮਿਲੀਅਨਸ 'ਚ ਚੱਲਦੀਆਂ। ਈਵਨ ਕਿ ਲੋਕ ਤਾਂ ਮਜ਼ਾਕ ਕਹਿ ਰਹੇ ਹੈ ਵੀ ਜਿਹੜੀਆਂ ਇਹਨੇ ਦੋ ਵੀਡੀਓਜ਼ ਹਲਦੀ ਤੇ ਵਿਆਹ ਵਾਲੀ ਪਾ ਲੀਆਂ, ਇਹਨੂੰ ਅੱਠ ਤੋਂ ਦਸ ਲੱਖ ਰੁਪਏ ਉਹਨਾਂ ਵੀਡੀਓਜ਼ ਦਾ ਯੂਟਿਊਬ ਤੋਂ ਆ ਗਿਆ। ਪਰ ਉਹਦੇ ਪਿੱਛੇ ਉਹਦੀ ਸਖਤ ਮਿਹਨਤ ਹੈ, ਅੱਠ ਤੋਂ ਦਸ ਸਾਲ ਦਾ ਉਹਦਾ ਪਰਿਸ਼ਰਮ ਹੈ। ਆਪਾਂ ਅੱਜ ਗੱਲ ਕਰਾਂਗੇ sourav joshi ਦੀ, ਜਿਹਦੇ sourav joshi ਇੱਕ ਬਹੁਤ ਗਰੀਬ ਘਰ ਚੋਂ ਨਿਕਲਿਆ ਪਿਆ ਬੱਚਾ ਹੈ। ਅੱਜ ਉਹਦੇ ਕੋਲ ਪੋਰਸ਼ੇ, ਫੋਰਚੂਨਰ, ਲੈਂਬਰਗਿਨੀ, ਸੈਂਕੜੇ ਗੱਡੀਆਂ ਹੈ। ਹਲਦਵਾਨੀ ਦੇ ਵਿੱਚ ਰਹਿਣ ਵਾਲਾ ਉੱਤਰਾਖੰਡ ਦੇ, ਕਰੋੜਾਂ ਰੁਪਏ ਦੀ ਕਈ ਕੋਠੀਆਂ ਹੈ, ਪਰ ਪਹਿਲਾਂ ਸ਼ੁਰੂ ਤੋਂ ਨਹੀਂ ਸੀ। ਉਹਦੇ ਪਿਤਾ ਜੀ ਤੇ ਉਹਦੇ ਚਾਚਾ ਜੀ ਲੋਕਾਂ ਦੇ ਵਿੱਚ ਘਰੇ ਕਲੀ ਕਰਨ ਦਾ ਕੰਮ ਕਰਦੇ ਸੀ ਤੇ ਉਹ ਇੱਕ ਗਰੀਬ ਦੇ ਘਰੇ ਜਨਮਿਆ ਬੱਚਾ, ਪਰ ਹੋਣਹਾਰ ਬੱਚਾ ਸੀ, ਜਿਹਦੇ 'ਚ ਲਗਨ ਸੀ ਮੈਂ ਜ਼ਿੰਦਗੀ 'ਚ ਕੁਝ ਕਰਨਾ ਹੈ ਤੇ ਵੱਡਾ ਕਰਨਾ ਹੈ ਤੇ ਕੁਝ ਕਰਕੇ ਦਿਖਾਣਾ ਹੈ। ਤੇ ਉਹਨੇ ਪੰਜ ਤੋਂ ਸੱਤ ਸਾਲ ਦੀ ਮਿਹਨਤ ਕੀਤੀ ਤੇ ਉਹਨੂੰ ਫਲ ਮਿਲਿਆ ਤੇ ਚੋਟੀ ਦਾ ਯੂਟਿਊਬਰ ਬਣਿਆ। ਅੱਜ ਆਪਾਂ ਉਹਦੇ ਸਫ਼ਰ ਦੀ ਗੱਲ ਕਰਾਂਗੇ, ਉਹਦੇ ਵਿਆਹ ਦੀ ਗੱਲ ਕਰਾਂਗੇ ਤੇ ਉਸ ਤੋਂ ਕੀ ਸਿੱਖਣ ਨੂੰ ਮਿਲਦਾ ਆਪਾਂ ਉਹ ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਹ ਆਰਟਿਸਟ ਬਹੁਤ ਵਧੀਆ ਹੈ, ਗਾਣੇ ਵੀ ਗਾਉਂਦਾ ਹੈ, ਡਰਾਇੰਗ ਵੀ ਬਹੁਤ ਕਰਦਾ, ਸਕੈਚ ਆਰਟਿਸਟ ਬਹੁਤ ਕਮਾਲ ਦਾ ਹੈ, ਵਲੌਗਰ ਤਾਂ ਹੈ ਹੀ ਹੈ, ਬਹੁਤ ਵਲੌਗ ਸੋਹਣੇ ਉਹਦੇ ਘਰੇ ਫੈਮਿਲੀ ਵਾਲੇ ਵਲੌਗਸ ਹੈ ਜਿਹੜੇ ਤੁਸੀਂ ਆਪਣੇ ਪਰਿਵਾਰ ਨਾਲ, ਆਪਣੀ ਭੈਣ ਨਾਲ, ਆਪਣੀ ਧੀ ਨਾਲ ਬੈਠ ਕੇ ਦੇਖ ਸਕਦੇ ਹੋ। ਉਹ sourav joshi ਨੇ ਲੋਕਾਂ ਲਈ ਇਹ ਟਾਰਗੇਟ ਸੈੱਟ ਕੀਤਾ, ਜ਼ਰੂਰੀ ਨਹੀਂ ਵੀ ਤੁਸੀਂ ਗੰਦ ਪਰੋਸ ਕੇ ਤੁਸੀਂ ਉੱਤੇ ਆ ਸਕਦੇ ਹੋ, ਤੁਸੀਂ ਆਪਣੇ ਪਰਿਵਾਰ ਦੀਆਂ ਗੱਲਾਂ ਕਰਕੇ ਵੀ ਤੁਸੀਂ ਅੱਗੇ ਆ ਸਕਦੇ ਹੋ। ਤੁਸੀਂ ਆਪਣਾ ਪਰਿਵਾਰ, ਮਤਲਬ ਉਹ ਇੱਕ ਮਿਡਲ, ਮਤਲਬ ਤੁਸੀਂ ਇਹ ਮੰਨੋ ਯਾਰ ਵੀ ਜਿਹੜੀ ਗੱਲ ਉਹਦੀ ਸ਼ਲਾਘਾਯੋਗ ਹੈ ਵੀ ਇੰਨਾ ਅਮੀਰ ਹੋਣ ਦੇ ਬਾਵਜੂਦ ਤੁਹਾਨੂੰ ਉਹਦੇ ਵਲੌਗਸ ਦੇ ਵਿੱਚ ਇਹ ਦਿਖੇਗਾ ਵੀ ਇੱਕ ਮਿਡਲ ਕਲਾਸ ਬੰਦੇ ਦਾ ਵਲੌਗ ਹੈ। ਤੁਹਾਨੂੰ ਇਹ ਲੱਗੇਗਾ, ਉਹ ਕਈ ਵਾਰੀ ਗੱਲ ਕਰਦਾ, ਕੋਈ ਆ ਪੰਜ ਤੋਂ ਦਸ ਹਜ਼ਾਰ ਰੁਪਏ ਦੀ ਸ਼ਰਟ ਲੈਣੀ ਹੋਵੇ, ਉਹ ਕਹੇਗਾ ਬਹੁਤ ਮਹਿੰਗੀ ਹੈ, ਨਹੀਂ ਇੰਨੀ ਮਹਿੰਗੀ ਨਹੀਂ ਲੈਣੀ, ਭਾਵੇਂ ਖਰੀਦਦਾ ਵੀ ਹੈ, ਉਹਨੂੰ ਲੱਖਾਂ ਰੁਪਏ ਦੇ ਗਿਫਟ ਵੀ ਆਉਂਦੇ ਆ, ਪਰ ਉਹ ਇੱਕ ਵਾਰ ਕਹਿੰਦਾ ਹੈ। ਭਾਵ ਉਹ ਆਪਣੇ ਵਲੌਗਸ ਦੇ ਵਿੱਚ ਨਾ ਹੀ ਲੱਚਰਤਾ ਪ੍ਰਮੋਟ ਕਰਦਾ, ਨਾ ਹੀ ਬੱਚਿਆਂ ਨੂੰ ਵਿਗਾੜਨ ਵਾਲੀ ਗੱਲ ਪ੍ਰਮੋਟ ਕਰਦਾ ਹੈ ਵੀ ਤੁਸੀਂ ਵੀ ਉਹ ਕਰੋ ਵੀ ਆਪਣੇ ਜਿਹੜੇ ਵੀ ਮਾਂ-ਬਾਪ ਦੇ ਗਲ 'ਚ ਅੰਗੂਠਾ ਦੇ ਕੇ ਲੱਖਾਂ ਰੁਪਏ ਦਾ ਸਮਾਨ ਲਓ। ਉਹਨੇ ਛੋਟੇ ਜਿਹੇ ਸਸਤੇ ਪੰਜ ਸੱਤ ਹਜ਼ਾਰ ਦੇ ਮੋਬਾਈਲ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ, ਅੱਜ ਲੱਖਾਂ ਰੁਪਏ ਦੇ ਕੈਮਰੇ ਆ ਉਹਦੇ ਕੋਲ।
ਇੱਕ ਕਲੀ ਵਾਲੇ ਦੇ ਘਰੇ ਜਨਮਿਆ ਬੱਚਾ ਸਕੈਚ ਆਰਟਿਸਟ ਦੀ ਵੀਡੀਓਜ਼ ਪਾਣੀ ਸ਼ੁਰੂ ਕਰਦਾ ਹੈ, ਜੋ ਕਿ ਥੋੜੀ ਬਹੁਤੀ ਚੱਲਣੀ ਸ਼ੁਰੂ ਹੁੰਦੀ ਹੈ, ਪਰ ਇੰਨੀ ਸਫਲਤਾ ਨਹੀਂ ਮਿਲਦੀ। ਫਿਰ ਉਸ ਨੂੰ ਕੋਈ ਕਹਿੰਦਾ ਵੀ ਤੂੰ ਵਲੌਗ ਬਣਾਇਆ ਕਰ, ਉਹ ਵਲੌਗ ਬਣਾਉਣੇ ਸ਼ੁਰੂ ਕਰ ਦਿੰਦਾ, ਨਾਲ ਨਾਲ ਆਪਣੀ ਸਟੱਡੀ ਵੀ ਕੰਪਲੀਟ ਕਰਦਾ। ਉਹ ਆਪਣੇ ਸਟਾਰਟਿੰਗ ਵਲੌਗਸ ਦੇ ਵਿੱਚ ਹਰ ਬੱਚੇ ਨੂੰ ਕਹਿੰਦਾ ਵੀ ਮੈਂ ਵਲੌਗ ਬਣਾ ਰਿਹਾ, ਪਰ ਮੈਂ ਆਪਣੀ ਪੜ੍ਹਾਈ ਕੰਪਲੀਟ ਕਰਦਾ, ਮੈਂ ਰਾਤ ਨੂੰ ਲੇਟ ਸੋ ਰਿਹਾ, ਮੈਂ ਰਾਤ ਨੂੰ ਨੌਂ ਤੋਂ ਲੈ ਕੇ ਗਿਆਰਾਂ ਵਜੇ ਤੱਕ ਐਡੀਟਿੰਗ ਕਰਕੇ ਵੀਡੀਓ ਅਪਲੋਡ ਕਰ ਦਿੰਦਾ, ਪਰ ਮੈਂ ਆਪਣੇ ਪੜ੍ਹਾਈ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦਾ। ਉਹ ਆਪਣੇ ਚਾਚੇ ਦੇ ਬੱਚੇ ਜਿਹੜੇ ਚਾਚੇ ਦੇ ਨਾਲ ਉਹ ਨਾਲ ਰਹਿੰਦੇ, ਉਹਨਾਂ ਨੂੰ ਵੀ ਹਮੇਸ਼ਾ ਕਹਿੰਦਾ ਵੀ ਪੜ੍ਹਾਈ ਜ਼ਿੰਦਗੀ ਦਾ ਪਾਰਟ ਹੈ, ਸਿੱਖਣ ਨੂੰ ਮਿਲਦਾ। ਦੂਸਰੀ ਗੱਲ, ਉਹ ਅੱਜ ਸਫਲਤਾ ਦੀ ਉਚਾਈ ਤੇ ਪਹੁੰਚਿਆ, ਉਹਨੇ ਵਿਆਹ ਕੀਤਾ, ਪਰ ਉਹਦੇ ਵਿਆਹ ਦੇ ਵਿੱਚ ਜੋ ਉਹਦਾ ਕਾਰਜ ਸ਼ਲਾਘਾਯੋਗ ਇਹ ਹੈ ਵੀ ਉਹ ਉੱਤਰਾਖੰਡ ਪਹਾੜੀ ਲੋਕ ਹੈ, ਉਹਨਾਂ ਨੇ ਹਰ ਪਹਾੜੀ ਰੀਤੀ ਰਿਵਾਜ ਦੇ ਨਾਲ ਵਿਆਹ ਕੀਤਾ, ਭਾਵ ਕਿ ਆਪਣੇ ਸੰਸਕਾਰ ਦੇ ਨਾਲ ਜੁੜੇ ਪਏ ਲੋਕ ਹੈ, ਉਹਨਾਂ ਨੇ ਉਸ ਤਰ੍ਹਾਂ ਹੀ ਵਿਆਹ ਕੀਤਾ। ਤੇ ਆਪ ਕਰੋੜਾਂਪਤੀ ਹੋਣ ਦੇ ਬਾਵਜੂਦ ਆਪਣੇ ਰਿਸ਼ਤੇਦਾਰ ਜੋ ਆਮ ਹੈ, ਉਹਨਾਂ ਦੇ ਡਰੈਸਿੰਗ ਸੈਂਸ ਤੋਂ ਪਤਾ ਲੱਗ ਰਿਹਾ, ਉਹਨਾਂ ਨੂੰ ਉਨੀ ਹੀ ਤਵੱਜੋ, ਉਨੀ ਹੀ ਇੱਜ਼ਤ ਦਿੱਤੀ। ਨਹੀਂ ਅੱਜ ਤਾਂ ਕੋਈ ਕਿਸੇ ਦੇ ਕੋਈ ਮਿਲੀਅਨ ਮਤਲਬ ਪਾ ਕੇ ਚੱਲੋ ਵੀ ਵੀਡੀਓ ਚੱਲ ਜੇ, ਉਹ ਦੋ ਬਾਉਂਸਰ ਲੈ ਕੇ ਥੋੜਾ ਉਹਦੇ ਤੋਰ ਹੀ ਵੱਖਰੀ ਹੋ ਜਾਂਦੀ ਹੈ ਵੀ ਮੈਂ ਬਹੁਤ ਵੱਡਾ ਯੂਟਿਊਬਰ ਬਣ ਗਿਆ। ਨਹੀਂ, ਤੁਸੀਂ ਉਹਨੂੰ ਦੇਖ ਕੇ ਕਹੋਗੇ ਵੀ ਸਾਡੇ ਵਰਗਾ ਸਧਾਰਨ ਬੰਦਾ ਹੈ ਤੇ ਆਪਣੇ ਮਾਪੇ ਨੂੰ ਇੰਨੀ ਇੱਜ਼ਤ ਦਿੰਦਾ ਹੈ, ਆਪਣੇ ਦਾਦਾ ਦਾਦੀ ਨੂੰ ਕਰਦਾ ਹੈ, ਈਵਨ ਕਿ ਜੁਆਇੰਟ ਫੈਮਿਲੀ ਉਹ ਪ੍ਰਮੋਟ ਕਰਦੇ ਹੈ। ਉਹਨੇ ਆਪਣੇ ਚਾਚਾ ਚਾਚੀ, ਚਾਚਾ ਚਾਚੀ ਦੇ ਬੱਚੇ ਨਾਲ ਰੱਖੇ ਹੋਏ ਆ, ਭਾਵ ਦਾਦਾ ਦਾਦੀ, sourav joshi ਦੇ ਮਾਪੇ, ਛੋਟਾ ਭਰਾ, ਚਾਚਾ ਚਾਚੀ, ਚਾਚਾ ਚਾਚੀ ਦੇ ਦੋ ਬੱਚੇ ਇੱਕ ਘਰ ਦੇ ਵਿੱਚ ਰਹਿੰਦੇ ਹੈ। ਉਹਨਾਂ ਨੂੰ ਹੀ ਉਸੇ ਤਰ੍ਹਾਂ ਪ੍ਰਮੋਟ ਕਰਦਾ, ਪੜ੍ਹਾਉਂਦਾ ਲਿਖਾਉਂਦਾ ਹੈ, ਚੰਗੇ ਕੱਪੜੇ ਪਵਾਉਂਦਾ, ਗੱਡੀਆਂ 'ਚ ਘੁਮਾਉਂਦਾ ਹੈ। ਉਹਨਾਂ ਦੇ ਹੀ ਚੈਨਲ ਯੂਟਿਊਬ ਤੇ ਬਣਾਏ, ਉਹਨਾਂ ਨੂੰ ਉਹਨਾਂ ਦਾ ਜੀਵਨ ਪੱਧਰ ਵੀ ਉੱਚਾ ਕੀਤਾ। ਇੱਕ ਦਿਨ sourav joshi ਕਹਿ ਰਿਹਾ ਸੀ, ਕਹਿੰਦਾ ਜੇ ਮੈਂ ਅੱਜ ਵੀ ਵੀਡੀਓ ਬਣਾਉਣੀ ਛੱਡਦਾ, ਮੇਰਾ ਜਿਹੜਾ ਪੱਧਰ ਹੈ ਇੰਨਾ ਸੈੱਟ ਹੋ ਚੁੱਕਾ, ਮੈਂ ਸਾਰੀ ਉਮਰ ਬਹਿ ਕੇ ਰੋਟੀ ਖਾ ਸਕਦਾ, ਅੱਛੀ ਰੋਟੀ ਖਾ ਸਕਦਾ, ਪਰ ਮੈਂ ਜਿਹੜੀ ਅੱਜ ਮਿਹਨਤ ਕਰ ਰਿਹਾ ਆਪਣੇ ਛੋਟੇ ਭਰਾਵਾਂ ਲਈ ਕਰ ਰਿਹਾ, ਕਿਉਂਕਿ ਮੇਰੇ ਵਲੌਗਸ ਦੇ ਥਰੂ ਉਹ ਪ੍ਰਮੋਟ ਹੋ ਰਹੇ ਹੈ, ਉਹਨਾਂ ਦੇ ਵਲੌਗਸ ਚੱਲ ਰਹੇ ਹੈ ਕਿ ਮੈਂ ਉਹਨਾਂ ਦੇ ਵਲੌਗਸ 'ਚ ਆਉਣਾ। ਦੇਖੋ ਕੌਣ ਸੋਚਦਾ ਅੱਜ ਦੇ ਸਮੇਂ 'ਚ ਆਪਣੇ, ਕੌਣ ਆਪਣੇ ਚਾਚਾ ਚਾਚੀ ਨੂੰ ਆਪਣੇ ਕਰੋੜਾਂ ਰੁਪਏ ਦੇ ਘਰ ਦੇ ਵਿੱਚ ਰੱਖਦਾ, ਲੱਖਾਂ ਰੁਪਏ ਦੀ ਗੱਡੀ ਦੇ ਵਿੱਚ ਘੁਮਾਉਂਦਾ, ਲੱਖਾਂ ਰੁਪਏ ਦੇ ਵਿਆਹ ਲਈ ਕੱਪੜੇ ਲੈ ਕੇ ਦਿੰਦਾ, ਸੇਮ ਉਹੀ ਵਿਵਹਾਰ ਕਰਦਾ ਜੋ ਆਪਣੇ ਮਾਂ-ਬਾਪ ਨਾਲ ਕਰਦਾ। ਉਹਦਾ ਮਤਲਬ ਐਦਾਂ ਉਹਨਾਂ ਦੇ ਘਰ ਦਾ ਮਾਹੌਲ ਹੈ, ਉਹ ਬੜੇ ਪਾਪਾ ਛੋਟੇ ਪਾਪਾ ਕਹਿ ਕੇ ਗੱਲ ਕਰਦੇ ਆ, ਮਤਲਬ ਦਿਲ ਨੂੰ ਅੱਛਾ ਲੱਗਦਾ ਹੈ। ਸਾਡੇ ਪੰਜਾਬ 'ਚੋਂ ਇਹ ਚੀਜ਼ਾਂ ਕਿਉਂ ਗਾਇਬ ਹੋ ਗਈਆਂ? ਕਿਸੇ ਕੋਲ ਚਾਰ ਪੈਸੇ ਆਉਣ ਦੀ ਦੇਰ ਹੈ, ਭਰਾ ਭਰਾ ਤੋਂ ਅੱਖ ਫੇਰ ਲੈਂਦਾ ਵੀ ਉਹਦੇ ਸੋਚ ਇਹ ਬਣ ਜਾਂਦੀ ਹੈ ਵੀ ਮੈਂ ਆਪਣੇ ਭਰਾ ਤੋਂ ਵੱਡੀ ਕੋਠੀ ਪਾਣੀ ਹੈ।
ਕਿਉਂ ਅਸੀਂ ਮਿਸ ਕਰ ਗਏ ਆਹ ਚੀਜ਼ਾਂ, ਆਪਣੇ ਸੰਸਕਾਰ? ਉਹਨੇ ਵਿਆਹ ਦੇ ਵਿੱਚ ਕਈ ਵਾਰ ਹਵਨ ਕਰਾਏ, ਮਕਾਨ 'ਚ ਸ਼ਿਫਟ ਕਰਨ ਤੋਂ ਪਹਿਲਾਂ ਹਵਨ ਕਰਾਏ। ਭਾਵ ਕਿ ਯਾਰ ਵੀ ਤੁਸੀਂ ਵੀਡੀਓਜ਼ 'ਚ ਦੇਖੋ, ਹਰ ਤਰ੍ਹਾਂ ਦਾ ਰੀਤੀ ਰਿਵਾਜ ਉਹ ਅਪਣਾ ਰਹੇ ਹੈ, ਵੀ ਮਨ ਖੁਸ਼ ਹੋ ਜਾਂਦਾ ਜਿਹਨੂੰ ਦੇਖ ਕੇ। ਮੇਰੀ ਇਹ ਲਾਈਨ ਨਹੀਂ ਹੈ ਵੀ ਮੈਂ ਮਤਲਬ ਯੂਟਿਊਬਰਸ ਨੂੰ ਪ੍ਰਮੋਟ ਕਰਾਂ, ਅਸੀਂ ਖਬਰਾਂ ਵਾਲੇ ਦੇ ਦਾ ਕੰਮ ਕਰਦੇ ਹਾਂ, ਖਬਰਾਂ ਦੇ ਹੀ ਤੁਹਾਨੂੰ ਦਿਖਾਈਦਾ। ਪਰ ਉਹ ਜਦ ਉਹਦਾ ਸਵੇਰੇ ਵਿਆਹ ਵਾਲਾ ਵਲੌਗ ਦੇਖਿਆ, ਮੇਰੇ ਤੋਂ ਰਿਹਾ ਨਹੀਂ ਗਿਆ ਵੀ ਮੈਂ ਉਹਦੀ ਸ਼ਲਾਘਾ ਨਾ ਕਰਾਂ, ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਉਹਦੀ ਸ਼ਲਾਘਾ ਕਰ ਰਿਹਾ ਤੇ ਕਰਨੀ ਬਣਦੀ ਹੈ। ਫਿਰ ਉਹਨੂੰ ਬਹੁਤ ਵੱਡੇ ਵੱਡੀ ਮਾਡਲਸ ਦੇ ਰਿਸ਼ਤੇ ਆਉਂਦੇ ਆ, ਉਹ ਨਾਰਮਲ ਇੱਕ ਆਮ ਪੰਡਤ ਜੀ ਦੀ ਲੜਕੀ ਦੇ ਨਾਲ ਵਿਆਹ ਕਰਦਾ, ਜਿਹਨੂੰ ਲੋਕ ਬਹੁਤ ਟਰੋਲ ਵੀ ਕਰ ਰਹੇ ਆ ਵੀ ਉਹ ਉਹਦੇ ਲੈਵਲ ਦੀ ਨਹੀਂ ਸੀ, ਉਹਨੂੰ ਤਾਂ ਕਰੋੜਾਂਪਤੀ ਹੀਰੋਇਨਸ ਮਿਲ ਸਕਦੀਆਂ ਸੀ, ਇਹ ਸੀ ਉਹ ਸੀ। ਉਹ ਉਹਨਾਂ ਜਵਾਬ ਬਹੁਤ ਸੋਹਣਾ ਸਵਾਦ ਲਿਆਤਾ। ਉਹ ਕਹਿੰਦਾ ਭਾ ਵੀ ਮੈਂ ਐਕਟਿੰਗ ਨਹੀਂ ਕਰਾਣੀ ਘਰ ਦੇ ਵਿੱਚ, ਮੈਂ ਆਪਣੀ ਮਾਂ ਦੀ ਸੇਵਾ ਲਈ ਆਪਣੀ ਨੂੰਹ ਘਰ ਵਾਲੀ ਲੈ ਕੇ ਆਇਆ, ਨੂੰਹ ਲੈ ਕੇ ਆਇਆ, ਵੀ ਮੈਂ ਜੇ ਮਾਡਲਸ ਤਾਂ ਲਿਆਵਾਂ ਉਹ ਗਾਣਿਆਂ ਲਈ ਠੀਕ ਹੈ, ਘਰੇ ਮੈਨੂੰ ਘਰ ਵਾਲੀ ਚਾਹੀਦੀ ਹੈ। ਸਵਾਦ ਲਿਆਤਾ। ਦੂਸਰੀ ਗੱਲ, ਕਰੈਕਟਰ ਦਾ ਬਹੁਤ ਅੱਛਾ ਹੈ, ਬੋਲਬਾਣੀ ਦਾ ਅੱਛਾ ਹੈ, ਵੱਡਿਆਂ ਦੀ ਇੱਜ਼ਤ ਕਰਦਾ ਹੈ, ਉਹ ਇਹ ਚੀਜ਼ਾਂ ਪ੍ਰਮੋਟ ਕਰਦਾ ਹੈ ਵੀ ਤੁਹਾਡਾ ਕਰੈਕਟਰ ਅੱਛਾ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਕਿਸੇ ਦੀ ਧੀ ਭੈਣ ਆਏ ਤੇ ਤੁਸੀਂ ਉਹਨੂੰ ਭੈਣ ਸਮਝੋ, ਵੱਡਿਆਂ ਦੀ ਇੱਜ਼ਤ ਕਰੋ। ਵਿਆਹ ਦੇ ਵਿੱਚ ਜਿੰਨੇ ਬੰਦੇ ਮਿਲੇ ਉਹਨੂੰ ਸਭ ਨੂੰ ਇੱਜ਼ਤ ਨਾਲ ਪੈਰੀ ਹੱਥ ਲਾ ਰਿਹਾ ਸੀ। ਮਤਲਬ ਯਾਰ ਅੱਛਾ ਬੰਦਾ, ਜਿਹਨੂੰ ਕਹਿ ਸਕਦੇ ਵੀ ਗੁੱਡ, ਤਾਂ ਹੀ ਉਹ ਇਸ ਚਟਾਈ ਜਿਹੜੇ ਵੀ ਚੋਟੀ ਤੇ ਪਹੁੰਚਿਆ ਅੱਜ sourav joshi। ਅੱਜ ਸਾਰੇ ਲੋਕ ਉਹਦੀ ਗੱਲ ਕਰ ਰਹੇ ਹੈ। ਮਤਲਬ ਲੋਕਾਂ ਨੂੰ, ਈਵਨ ਮੇਰੇ ਘਰ ਦੇ ਵਿੱਚ ਵੀ ਬੱਚਿਆਂ ਨੂੰ ਇੰਤਜ਼ਾਰ ਸੀ ਵੀ ਕਦੋਂ ਉਹਦੇ ਵਿਆਹ ਵਾਲਾ ਵਲੌਗ ਆਏਗਾ। ਤੇ ਮੈਂ ਵੈਸੇ ਨਹੀਂ ਦੇਖਦਾ sourav joshi, ਪਰ ਬੱਚਿਆਂ ਨੇ ਇੱਕ ਦੋ ਦਿਨ ਤੋਂ ਬੱਚੇ ਲਾ ਰਹੇ ਸੀ ਤਾਂ ਮੈਂ ਦੇਖਿਆ। ਫਿਰ ਮੈਂ ਉਹਦੀ ਪੁਰਾਣੀ ਵੀਡੀਓਜ਼ ਦੇਖੀ ਵੀ ਕਿੱਥੋਂ ਗਰੀਬੀ ਤੋਂ ਆਪਣੇ ਮਾਂ-ਬਾਪ ਨੂੰ ਮਤਲਬ ਕਿੱਥੋਂ ਲੈ ਕੇ ਆਇਆ। ਜਦ ਉਹਦੇ ਮਾਂ-ਬਾਪ ਨੇ ਪਹਿਲੀ ਵਾਰ ਹਵਾਈ ਜਹਾਜ਼ ਦਾ ਸਫ਼ਰ ਕੀਤਾ ਤਾਂ ਉਹਨੇ ਵਲੌਗ ਬਣਾਇਆ ਵੀ, ਫਿਰ ਉਹਨੇ ਦਾਦਾ ਦਾਦੀ ਜੀ ਨੂੰ ਹਵਾਈ ਜਹਾਜ਼ ਦਾ ਸਫ਼ਰ ਕਰਾਇਆ ਤਾਂ ਵਲੌਗ ਬਣਾਇਆ। ਉਹ ਕਹਿੰਦਾ ਮੇਰੀ ਦਿਲ ਦੀ ਇੱਛਾ ਹੈ ਮੈਂ ਆਪਣੇ ਮਾਂ-ਬਾਪ ਨੂੰ ਉਹ ਚੀਜ਼ਾਂ ਦੇ ਸਕਾਂ, ਦਾਦਾ ਦਾਦੀ ਨੂੰ ਵੀ ਉਹ ਚੀਜ਼ਾਂ ਦੇ ਸਕਾਂ ਜੋ ਮੇਰੇ ਮਾਂ-ਬਾਪ ਦਾ ਸੁਪਨਾ ਸੀ। ਅੱਜ ਉਹਦੀ ਮਾਂ ਲੱਖਾਂ ਰੁਪਏ ਦੇ ਕੱਪੜੇ ਗਹਿਣੇ ਪਾਉਂਦੀ ਹੈ ਤੇ ਆਪਣੇ ਬੱਚੇ ਨੂੰ ਦੁਆਵਾਂ ਦਿੰਦੇ ਆ। ਸਾਡਾ ਵੀ ਫਰਜ਼ ਬਣਦਾ ਆਪਣੇ ਮਾਂ-ਬਾਪ ਦੀ ਸੇਵਾ ਕਰੀਏ, ਅਸੀਂ ਉਸ ਤੋਂ ਕੁਝ ਸਿੱਖੀਏ ਵੀ ਕਿਵੇਂ ਇੱਕ ਜੁਆਇੰਟ ਫੈਮਿਲੀ ਰਹਿ ਸਕਦੇ ਹਾਂ ਆਪਾਂ। ਈਵਨ ਕਿ ਵਿਆਹ ਇੰਨਾ ਸਾਦਾ ਕੀਤਾ ਜਿਵੇਂ ਤੁਹਾਡਾ ਸਾਡਾ ਵਿਆਹ ਹੈ, ਨਹੀਂ ਤਾਂ ਜਿਹੜਾ ਬੰਦੇ ਨੂੰ ਹਰ ਰੋਜ਼ ਦੀ ਕਮਾਈ ਲੱਖਾਂ 'ਚ ਹੈ ਔਰ ਹਰ ਰੋਜ਼ ਦੋ ਵੀਡੀਓਜ਼ ਪਾਉਂਦਾ ਹੈ, ਉਹਦੀ ਇੱਕ ਵੀਡੀਓ ਦੀ ਕਮਾਈ ਦੋ ਤੋਂ ਢਾਈ ਲੱਖ ਰੁਪਏ ਐਵਰੇਜ ਹੈ, ਪੰਜ ਲੱਖ ਤੱਕ ਜਾਂਦੀ ਹੈ। ਭਾਵ ਜਿਸ ਬੰਦੇ ਨੂੰ ਰੋਜ਼ ਦਾ ਪੰਜ ਲੱਖ ਰੁਪਏ ਆਮਦਨ ਯੂਟਿਊਬ ਤੋਂ ਹੈ, ਫੇਸਬੁੱਕ ਤੋਂ ਵੱਖਰੀ ਹੈ, ਵੀ ਕੁੱਲ ਮਿਲਾ ਕੇ ਅੱਠ ਦਸ ਲੱਖ ਰੁਪਏ ਉਹਨੂੰ ਆਮਦਨ ਰੋਜ਼ ਦੀ ਹੈ। ਉਹ ਦੁਬਈ 'ਚ ਵਿਆਹ ਕਰ ਸਕਦਾ ਸੀ ਜਾ ਕੇ, ਮੌਰੀਸ਼ੀਅਸ ਕਰ ਸਕਦਾ ਸੀ। ਉਹ ਕਹਿੰਦਾ ਨਹੀਂ, ਉਹਨੇ ਗੰਗਾ ਜੀ ਕਿਨਾਰੇ ਵਿਆਹ ਕਰਾਇਆ sourav joshi ਨੇ।
ਗੰਗਾ ਜੀ ਕਿਨਾਰੇ। ਉਹ ਕਹਿੰਦਾ ਵੀ ਗੰਗਾ ਜੀ ਦੇ ਆਸ਼ੀਰਵਾਦ ਨਾਲ ਮੈਂ ਵਿਆਹ ਕਰਾ ਰਿਹਾ, ਹਾਰੀ ਸਾਰੀ ਉਮਰ ਮੇਰੀ ਜੋੜੀ ਦੇ ਉੱਤੇ ਤੇ ਸਾਡੇ ਪਰਿਵਾਰ ਦੇ ਉੱਤੇ ਗੰਗਾ ਜੀ ਦਾ ਆਸ਼ੀਰਵਾਦ ਬਣਿਆ ਰਹੇ। ਇਹ sourav joshi ਦਾ ਕਹਿਣਾ ਸੀ। ਇਹਨਾਂ ਗੱਲਾਂ ਕਰਕੇ ਹੀ ਉਹ ਨੰਬਰ 1 ਯੂਟਿਊਬਰ ਹੈ। ਕਿਉਂ? ਉਹਨੂੰ ਪਤਾ ਹੈ ਮੇਰਾ ਧਰਮ ਕੀ ਹੈ, ਮੈਂ ਆਪਣੇ ਧਰਮ ਦੇ ਵਿੱਚ ਕਿਵੇਂ ਨਿਰਵਾਹ ਕਰਨਾ ਹੈ ਤੇ ਮੇਰੇ ਸੰਸਕਾਰ ਕੀ ਹੈ। ਵੀ ਉਹ ਪਹਾੜੀ ਸੰਸਕਾਰ ਹੈ, ਉਹਨੇ ਇੱਕ ਵਾਰ ਨਹੀਂ ਸ਼ਰਮ ਫੀਲ ਕੀਤੀ ਵੀ ਅਸੀਂ ਉਹ ਪਹਾੜੀ ਮੁਕਟ ਪਾਉਂਦੇ ਆ, ਹੋਰ ਪਾਉਂਦੇ ਆ, ਬਿਲਕੁਲ ਉਵੇਂ ਸੰਸਕਾਰ ਕੀਤੇ। ਸਾਡੇ ਤਾਂ ਐਡਾ ਵੱਡਾ ਸਿਹਰਾ ਲੱਗਦਾ ਸੀ ਵਿਆਹ ਤੋਂ ਪਹਿਲਾਂ, ਹੁਣ ਕਲਗੀ ਹੋ ਗਈ, ਲੋਕ ਸਿਹਰਾ ਬੰਨ੍ਹਦੇ ਸ਼ਰਮ ਕਰਦੇ ਆ। ਸਵਾਦ ਲਿਆਤਾ sourav joshi, good, ਤੇਰੀ ਸਿਫਤ ਬਣਦੀ ਸੀ ਤਾਂ ਮੈਂ ਕਰ ਰਿਹਾ। ਕਲਿੱਪਸ ਨਾਲ ਚੱਲ ਰਹੇ ਆ, ਲੋਕ ਦੇਖ ਰਹੇ ਆ ਵੀ ਕਿਵੇਂ ਸਾਦੇ ਲੈਵਲ ਦੇ ਉੱਤੇ ਪੰਜਾਹ ਬੰਦਿਆਂ ਦਾ ਵਿਆਹ ਹੋਣਾ, ਕੁੱਲ ਮਿਲਾ ਕੇ ਗਿਆਰਾਂ ਬੰਦੇ ਸ਼ਾਇਦ ਕੁੜੀ ਵਾਲਿਆਂ ਦੇ ਸੀ, ਵੀਹ ਪੱਚੀ ਬੰਦੇ ਇਹਨਾਂ ਦੇ ਲਾ ਲਓ, ਬਾਕੀ ਕੈਮਰਾਮੈਨ ਇਹ ਉਹ ਲਾ ਕੇ ਪੰਜਾਹ ਬੰਦਿਆਂ ਦਾ ਵਿਆਹ। ਕਿਆ ਸਵਾਦ ਲਿਆਤਾ ਯਾਰ, ਕੁੜੀਆਂ ਵਾਲੇ ਤੇ ਬੋਝ ਨਹੀਂ ਪਾਇਆ, ਆਪ ਰਿਸੈਪਸ਼ਨ ਕੀਤੀ। ਕਹਿੰਦਾ ਕਿਉਂਕਿ ਅਸੀਂ ਕਰੋੜਾਂਪਤੀ ਆ, ਮੇਰਾ ਸਹੁਰਾ ਤਾਂ ਕਰੋੜਾਂਪਤੀ ਨਹੀਂ, ਸਾਡੇ ਤਾਂ ਅੰਗੂਠਾ ਦੇ ਦਿੰਦੇ ਆ ਕੁੜੀ ਵਾਲਿਆਂ ਦੇ ਵੀ ਅਸੀਂ ਪੰਜ ਸੌ ਬੰਦਾ ਲੈ ਕੇ ਆਵਾਂਗੇ ਜੀ। ਆਪ ਭਾਵੇਂ ਪੰਜਾਹ ਬੰਦਿਆਂ ਨੂੰ ਰਾਤ ਰੋਟੀ ਨਾ ਖਵਾਈ ਹੋਏ, ਪਰ ਕੁੜੀ ਵਾਲਿਆਂ ਤੋਂ ਪੰਜ ਸੌ ਬੰਦੇ ਦੀ ਰੋਟੀ ਖਵਾਉਣੀ ਹੈ। ਸਿੱਖੋ ਯਾਰ ਕੁਛ, ਜਿਹੜੇ ਇਹੋ ਜਿਹੇ ਕੋਈ ਯੂਟਿਊਬਰਸ ਹੈ ਨਾ ਜਿਹੜਾ ਅੱਛਾ ਪ੍ਰਮੋਟ ਕਰਦੇ ਆ, ਉਹਨਾਂ ਤੋਂ ਕੁਛ ਸਿੱਖਣਾ ਚਾਹੀਦਾ। ਅਸੀਂ ਈਵਨ ਕਿ ਸਾਡਾ ਵੀ ਆ ਲੋਕਾਂ ਦੀ ਆਦਤ ਹੈ, ਮੈਂ ਵੀ ਵੀਡੀਓਜ਼ ਬਣਾਉਂਦਾ, ਸਾਡੇ ਲੋਕ ਉਹਨਾਂ ਪ੍ਰਮੋਟ ਹੀ ਨਹੀਂ ਕਰਦੇ ਜਿੰਨਾ ਗੰਦ ਨੂੰ ਪ੍ਰਮੋਟ ਕਰਦੇ ਆ। ਅੱਜ ਤੁਸੀਂ ਕੋਈ ਗੰਦੀ ਲੁੱਚੀ ਡਬਲ ਮੀਨਿੰਗ ਗੱਲ ਕਰੋ ਤੇ ਤੁਸੀਂ ਪ੍ਰਮੋਟ ਹੋ ਗਏ, ਤੁਹਾਡੇ ਅੱਜ ਹੀ ਲੱਖਾਂ 'ਚ ਫੋਲੋਅਰ ਵੱਧ ਜਾਣਗੇ, ਸਬਸਕ੍ਰਾਈਬਰ ਹਜ਼ਾਰਾਂ 'ਚ ਵੱਧ ਜਾਣਗੇ, ਵਿਊਜ਼ ਲੱਖਾਂ 'ਚ ਆ ਜਾਣਗੇ। ਜਿਹੜਾ ਸਾਡੇ ਵਰਗਾ ਕੋਈ ਕੰਮ ਦੀ ਗੱਲ ਸਿਖਾਉਂਦਾ ਹੈ, ਪਰਿਵਾਰ ਜੋੜਨ ਦੀ ਗੱਲ ਸਿਖਾਉਂਦਾ ਹੈ, ਉਹਦੇ ਤੁਸੀਂ ਇੰਨੇ ਫੋਲੋਅਰਸ ਹੀ ਨਹੀਂ ਹੈ, ਨਾ ਵਿਊਜ਼ ਆਉਂਦੇ ਹੈ। ਪਰ ਚਲੋ ਕਿਸੇ ਦਿਨ ਤਾਂ ਬਣੂ, ਪਰਮਾਤਮਾ ਸਾਡਾ ਸਾਥ ਦਊਗਾ। ਕਹਿੰਦੇ ਨਾ slow and steady wins the race, ਅਸੀਂ ਉਸ ਦੌੜ 'ਚ ਹਾਂ। ਅਸੀਂ ਗੰਦ ਪਰੋ- ਪਰੋਸ ਕੇ ਪਹਿਲੇ ਦਿਨ 'ਚ ਪ੍ਰਮੋਟ ਨਹੀਂ ਹੋਣਾ ਚਾਹੁੰਦੇ, ਅਸੀਂ ਸਟੈਪ ਬਾਏ ਸਟੈਪ ਕੰਮ ਕਰਾਂਗੇ ਤਾਂ ਕਿ ਇੱਕ ਦਿਨ ਅੱਛੀ ਤਰ੍ਹਾਂ ਪ੍ਰਮੋਟ ਹੋ ਸਕੀਏ, ਵੀ ਜਿੱਥੇ ਪਹੁੰਚੀਏ ਉੱਥੇ ਰਹੀਏ। ਨਾਲੇ ਹੋਰ ਹੈ, ਲੋਕ ਪੈਸੇ ਦੇ ਕੇ ਵਿਊਜ਼ ਲੈਂਦੇ ਆ, ਪੈਸੇ ਦੇ ਕੇ ਫੋਲੋਅਰ ਸਬਸਕ੍ਰਾਈਬਰ ਲੈਂਦੇ ਆ, ਸਾਡੇ ਘੱਟ ਹੈ ਪਰ ਆਰਗੈਨਿਕ ਹੈ। ਅਸੀਂ ਰੁਪਈਆ ਨਹੀਂ ਕਦੇ ਖਰਚਿਆ ਫੋਲੋਅਰਸ ਲਈ, ਨਾ ਹੀ ਕਦੇ ਖਰਚਾਂਗੇ। ਜਿੰਨੇ ਹੋਏ ਦੋ ਮਹੀਨੇ ਹੋਏ ਆ ਕੰਮ ਸਟਾਰਟ ਕੀਤੇ, ਪਰ ਦੋ ਮਹੀਨੇ ਮੁਤਾਬਕ ਸਵਾਦ ਲਿਆਤਾ ਤੁਸੀਂ ਦੋਸਤੋ, ਲੱਖਾਂ 'ਚ ਵਿਊ ਹੈ। ਬਾਕੀ ਮੇਰੇ ਜਨਮ ਦਿਨ ਦੀਆਂ ਤੁਸੀਂ ਸਾਰਿਆਂ ਨੇ ਵਧਾਈਆਂ ਦਿੱਤੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਥੀਆਂ ਦਾ ਸਾਰਿਆਂ ਦਾ। ਕਈ ਦੋਸਤਾਂ ਦੇ WhatsApp ਤੇ ਮੈਸੇਜ ਆ ਰਹੇ ਹੈ, ਕਈਆਂ ਨੇ Facebook ਤੇ ਮੈਸੇਂਜਰ ਤੇ ਮੈਸੇਜ ਕੀਤੇ, ਬਹੁਤ ਬਹੁਤ ਸਾ- ਧੰਨਵਾਦ ਸਾਥੀਓ। ਕੁਝ ਦੋਸਤਾਂ ਨੇ ਮੈਸੇਜ ਕੀਤਾ ਵੀ ਭਾਈ ਵੀਡੀਓ ਬਣਾਉਂਦੇ ਆ, ਕੁਝ ਹੋਰ ਵੀ ਕਰਦੇ ਆ। ਭਰਾ ਮੇਰਾ ਕਾਰੋਬਾਰ ਹੈ, ਤੁਹਾਨੂੰ ਕੱਲ੍ਹ ਨੂੰ ਉਹਦੇ ਬਾਰੇ ਵੀ ਵੀਡੀਓ ਬਣਾ ਕੇ ਦਿਖਾਵਾਂਗੇ। ਮੇਰਾ ਕਾਰ ਅਸੈਸਰੀਜ਼ ਦਾ ਕਾਰੋਬਾਰ ਹੈ, ਇਹ ਵੀਡੀਓਜ਼ ਦਾ ਸ਼ੌਂਕ ਹੈ।
ਕੱਲ੍ਹ ਉਹਦੀ ਵੀਡੀਓਜ਼ ਬਣਾਵਾਂਗੇ, ਟਿਵਾਣਾ ਸਾਹਿਬ ਆ ਜਾਣਗੇ, ਅੱਜ ਸੰਡੇ ਹੈ, ਬਹਿ ਕੇ ਵੀ ਅਸੀਂ ਕੀ ਕਾਰੋਬਾਰ ਕਰਦੇ ਹਾਂ, ਕੀ ਨਹੀਂ, ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਤੇ ਕੱਲ੍ਹ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ। ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਜੀ, ਜੇ ਤੁਸੀਂ ਇਹਨੂੰ YouTube ਤੇ ਦੇਖ ਰਹੇ ਹੋ। ਜੇ Facebook ਤੇ ਦੇਖ ਰਹੇ ਹੋ ਤਾਂ ਲਾਈਕ ਐਂਡ ਫੋਲੋ ਕਰੋ ਜੀ। Instagram ਤੇ ਵੀ ਸੇਮ ਜੀ, ਫੋਲੋ ਕਰੋ ਦੋਸਤੋ। ਧੰਨਵਾਦ ਜੀ।